ਤੇ ਐਡਾ ਕੁ ਜ਼ਿਆਦਾ ਇੱਕ ਵਾਇਰਸ ਫੈਲਿਆ ਪਿਆ, ਜਿਹੜਾ ਬੰਦਾ ਇਹ ਲਾਈਨ 'ਚ ਪੈ ਗਿਆ ਹਨਾ, ਉਹਨਾਂ ਨੂੰ ਇਹ ਆ ਵੀ ਸਾਨੂੰ ਇੰਸਟਾਗ੍ਰਾਮ ਤੇ ਦੋ ਲੱਖ ਤਿੰਨ ਲੱਖ ਮਿਲੀਅਨ ਸਾਡੇ ਫੋਲੋਅਰ ਹੋ ਜਾਣ, ਤੇ ਉਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ। ਹੁਣ ਆਹ ਜਿਹੜਾ ਵੀਰ ਆ ਪੱਗ ਬੰਨੀ ਆ, ਇਹ ਕੀ ਕਰਦਾ ਪਿਆ? ਇੱਕ ਇਹਦੀ ਵੀਡੀਓ ਹੋਰ ਵੇਖਿਓ। ਹਾਂਜੀ, ਦੇਖ ਲਈ। ਹੁਣ ਇਹ ਕੋਈ ਕੰਟੈਂਟ ਆ? ਇੱਕ ਤਾਂ ਹੁੰਦਾ ਨਾ ਕੰਟੈਂਟ, ਕੋਈ ਬੰਦਾ ਗੁਰਬਾਣੀ ਦੀ ਸਿੱਖਿਆ ਦਿੰਦਾ, ਕੋਈ ਬੰਦਾ ਸਕੂਲੀ ਸਿੱਖਿਆ ਦਿੰਦਾ, ਕੋਈ ਫੂਡ, ਕੋਈ ਕਿੱਦਾਂ, ਕੋਈ ਕਿੱਦਾਂ। ਆਹ ਕੀ ਚੀਜ਼ ਆ? ਕੋਈ ਨੌਲੇਜ ਦੀਆਂ ਗੱਲਾਂ ਕਰਦਾ, ਪਰ ਆਹ ਕੀ ਚੀਜ਼ ਆ? ਆਹ ਇੱਕ ਹੋਰ ਵੇਖਿਓ। ਇਹਨਾਂ ਤੇ ਬਈ ਹਾਸਾ ਵੀ ਆਉਂਦਾ ਵੀ ਇਹ ਕਰ ਕੀ ਰਹੇ ਆ। ਇਹ ਇਕੱਲਾ ਇਹੀ ਵੀਰ ਨਹੀਂਗਾ, ਹੋਰ ਬਹੁਤ ਆ। ਹੋਰ ਵੀ ਦਿਖਾ ਦਿੰਦਾ ਮੈਂ ਇੱਕ ਅੱਧੀ ਵੀਡੀਓ। ਹਾਂਜੀ, ਕਰ ਲਈ ਚੈੱਕ। ਇਹ ਜੇ ਇਹਨਾਂ ਚੀਜ਼ਾਂ ਚੋਂ ਇਹਨਾਂ ਨੂੰ ਮਤਲਬ ਟਾਈਮ ਮਿਲੂਗਾ ਤੇ ਇਹਨਾਂ ਨੂੰ ਫੇਰ ਹੀ ਇਹ, ਮੈਂ ਲਿਖ ਕੇ ਕਹਿਣਾ, ਜਿਹੜੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਵਿੱਚ ਬੱਚੇ ਜੰਮੇ ਆ ਨਾ, ਭਲਾ ਕੋਈ ਗੁੱਸਾ ਕਰੇ, ਉਹਦੇ ਵਿੱਚ ਮੇਰੇ ਰਿਸ਼ਤੇਦਾਰ, ਮੇਰੇ ਇੱਥੋਂ ਚਾਚੇ ਤਾਇਆਂ ਦੇ ਹੋਰ ਬਹੁਤ ਜਣੇ ਆਉਂਦੇ ਆ, ਪਰ ਇਹ ਜੋ ਚੀਜ਼ ਸੱਚ ਆ, ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਵਿੱਚ ਜਿੰਨੇ ਵੀ ਬੱਚੇ ਜੰਮੇ ਆ ਨਾ, ਉਹਨਾਂ ਨੂੰ ਇਤਿਹਾਸ ਕਿਸੇ ਨੂੰ ਪਤਾ ਹੀ ਨਹੀਂ। ਉਹਨਾਂ ਨੂੰ, ਆਪਾਂ ਨੂੰ ਤਾਂ ਫੇਰ ਵੀ ਪਤਾ ਨਾ ਵੀ ਸਾਡੇ ਨਾਲ ਚੁਰਾਸੀ 'ਚ ਕੀ ਕੁਛ ਹੋਇਆ, ਸਾਡੇ ਸੰਤ ਭਿੰਡਰਾਂ ਵਾਲਿਆਂ ਦਾ ਸਤਿਕਾਰ ਦਿਲ 'ਚ ਸੀ, ਹੈ ਤੇ ਹਮੇਸ਼ਾ ਰਹੂਗਾ, ਹਨਾ, ਉਹ ਸਾਰਿਆਂ ਨੂੰ ਹੀ ਪਤਾ, ਪਰ ਇਹਨਾਂ ਨੂੰ ਨਹੀਂ ਪਤਾ, ਇਹ ਆਪਦੇ ਵਿਅਸਤ ਹੋਏ ਪਏ ਆ। ਤੇ ਜਿਹੜੇ ਸਾਡੇ ਪੰਜਾਬੀ ਵਲੌਗਰ ਆ, ਜਿਵੇਂ ਜਿਹੜੇ ਮੀਆਂ ਬੀਵੀ ਆ ਹਨਾ, ਉਹ ਮੀਆਂ ਬੀਵੀ ਵਾਲੇ ਆਪਦੇ ਹੀ ਕੰਮਾਂ 'ਚ ਬਿਜੀ ਹੋਏ ਪਏ। ਜੇ ਇੱਕ ਅੱਧੀ ਵੀਡੀਓ ਹੋਈ ਉਹਨਾਂ ਦੀ ਮੈਂ ਵਿੱਚ ਚਲਾ ਦੂੰਗਾ ਵੀ ਮਤਲਬ ਉਹਨਾਂ ਨੂੰ ਪ੍ਰਮੋਸ਼ਨਾਂ ਤੋਂ, ਉਹ ਚੀਜ਼ਾਂ ਤੋਂ ਜੇ ਮਤਲਬ ਟਾਈਮ ਮਿਲੂਗਾ ਤੇ ਉਹ ਜੂਨ ਮਹੀਨਾ ਉਹਨਾਂ ਨੂੰ ਚੇਤੇ ਆਊਗਾ ਵੀ ਜੂਨ ਮਹੀਨੇ 'ਚ ਕੀ ਹੋਇਆ ਸੀ, ਠੀਕ ਆ ਨਾ। ਤੇ ਜਿਹੜੀ ਉੱਨੀ ਸੌ ਛਿਆਨਵੇਂ ਤੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਵਿੱਚ ਬੱਚੇ ਜੰਮੇ ਆ, ਉਹ ਨਾ ਬਈ ਟੈਕਨੋਲੋਜੀ 'ਚ ਜੰਮ ਪਏ। ਅਸਲ 'ਚ ਜਿਹੜੇ ਜਿਹੜੇ ਦੋ ਹਜ਼ਾਰ ਜੰਮ ਪਏ, ਉਹ ਤਾਂ ਖਾਸ ਕਰਕੇ ਟੈਕਨੋਲੋਜੀ 'ਚ, ਜਿਵੇਂ ਵੀ ਇਹ ਫੋਨ ਹੱਥ 'ਚ ਲੈ ਕੇ ਪੈਦਾ ਹੋਏ ਆ। ਜਿਹੜੇ ਆਪਾਂ ਗਏ ਨੱਬੇ ਪਚਾਨਵੇਂ ਵਾਲੇ ਆ ਜਾਂ ਅੱਸੀ ਵਾਲੇ ਆ, ਉਹ ਕੀ ਆ, ਉਹਨਾਂ ਨੇ ਇਹ ਸਮਾਂ ਚੇਂਜ ਹੁੰਦਾ ਵੇਖਿਆ। ਆਪਾਂ ਆਪਾਂ ਚਿੱਠੀਆਂ ਤੋਂ ਚੱਲਦੇ ਚੱਲਦੇ ਹੁਣ ਆ ਫੋਨਾਂ ਦੇ ਯੁੱਗ ਤੱਕ ਦੇ, ਹਜੇ ਜੇ ਮਹਾਰਾਜ ਨੇ ਸਹੀ ਉਮਰ ਉਮਰ ਜਿੰਨੀ ਕੁ ਹੋਰ ਆਪਾਂ ਵੀਹ ਪੱਚੀ ਸਾਲ ਤੇ ਬਹੁਤ ਕੁਝ ਵੇਖਾਂਗੇ, ਤੁਹਾਨੂੰ ਵੀ ਪਤਾ। ਪਰ ਜਿਹੜੀ ਸਾਡੀ ਇਹ ਜਨਰੇਸ਼ਨ ਆ ਨਾ, ਇਹ ਟੁੱਟ ਚੁੱਕੀ ਆ। ਜਦੋਂ ਇਹਨਾਂ ਇਤਿਹਾਸ ਨਹੀਂ ਪੜ੍ਹਦੇ, ਜਾਂ ਇਹਨਾਂ ਦੇ ਮਾਪੇ ਵੀ ਇਹਨਾਂ ਨੂੰ ਉਹੋ ਜਿਹੇ ਸਕੂਲਾਂ ਵਿੱਚ ਲਾਉਂਦੇ ਆ ਜਿੱਥੇ ਨਾ ਪੰਜਾਬੀ ਹੁੰਦੀ ਨਹੀਂ ਖਾਸ ਕਰਕੇ, ਤੇ ਜੇ ਕੋਈ ਪੰਜਾਬੀ ਵਾਲੇ ਚ ਲਾਉਂਦੇ ਵੀ ਇਹ, ਤੁਹਾਨੂੰ ਪਤਾ ਪ੍ਰਾਈਵੇਟ ਸਕੂਲਾਂ ਦਾ ਹਾਲ ਕੀ, ਉਹ ਪੰਜਾਬੀ ਨੂੰ ਪਹਿਲ ਦਿੰਦੇ ਹੀ ਨਹੀਂ। ਸਾਰਿਆਂ ਨੂੰ ਪਤਾ ਜਿਹੜੇ ਪ੍ਰਾਈਵੇਟ ਸਕੂਲ ਆ ਉਹ ਪੰਜਾਬੀ ਨੂੰ ਪਹਿਲ ਕਦੋਂ ਦਿੰਦੇ ਆ? ਉਹ ਤਾਂ English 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 medium English. ਤੇ ਸਾਡੇ ਲੋਕਾਂ ਨੂੰ ਵੀ ਇਹ ਹੋਇਆ ਪਿਆ ਕਿ ਇੱਥੇ ਜੇ ਇੰਗਲਿਸ਼ ਕਰੂਗਾ ਤੇ ਆਈਲੈਟਸ ਕਰੂਗਾ, ਜੇ ਆਈਲੈਟਸ ਕਰੂਗਾ ਤੇ ਉੱਥੇ ਕੈਨੇਡਾ ਜਾਊਗਾ। ਲੈ ਦੱਸ, ਆਹ ਦਾ ਹਾਲ ਹੋਏ ਪਏ ਆ। ਇਹਨਾਂ ਨੂੰ ਕੀ ਚੀਜ਼ ਇਧਰ ਚੇਤੇ ਆਉਣੀ ਹੈ? ਜੇ ਇਹਨਾਂ ਨੂੰ ਇਤਿਹਾਸ ਮਾੜਾ ਮੋਟਾ ਦੱਸਿਆ ਹੋਵੇ, ਇਹਨਾਂ ਦੇ ਖੋਪੜ 'ਚ ਚੀਜ਼ਾਂ ਪਾਈਆਂ ਹੋਣ, ਕੋਈ ਦਿਖਾਈਆਂ ਹੋਣ, ਤੇ ਇਹ ਹੋ ਸਕਦਾ ਆਹ ਦਿਨਾਂ ਦੇ ਵਿੱਚ ਮਾੜਾ ਮੋਟਾ ਰਿਗਰੈਟ, ਮਾੜਾ ਮੋਟਾ ਫੀਲ ਕਰ ਲੈਣ। ਆਹ ਫਰਕ ਆ ਬਾਈ। ਫਿਰ ਵੀ ਜਿਹੜੇ ਬੰਦੇ ਪੁਰਾਣੇ ਆ ਨਾ, ਜਿਹੜੇ ਮਤਲਬ ਪਹਿਲਾਂ ਵਾਲੇ ਆ, ਉਹਨਾਂ ਨੂੰ ਫੇਰ ਵੀ ਹੁੰਦਾ, ਪਰ ਜਿਹੜੀ ਅੱਜ ਦੀ ਜਨਰੇਸ਼ਨ ਆ ਉਹਦੇ ਤਾਂ ਦਿਮਾਗ ਦਿਲ 'ਚ ਕੋਈ ਆ ਪਤਾ ਹੀ ਨਹੀਂ ਜੂਨ 'ਚ ਸਾਡੇ ਨਾਲ ਕੀ ਹੋਇਆ ਸੀ। ਜੇ ਸੌ ਦੇ ਵਿੱਚੋਂ ਸਿਰਫ ਪੰਜਾਂ ਨੂੰ ਪਤਾ ਹੋਊਗਾ, ਪਚਾਨਵੇਂ ਪਰਸੈਂਟ ਆਈ ਆ ਬਈ। ਤੇ ਜਿਹੜੇ ਸਾਡੇ ਆ ਮੁੰਡੇ ਆ, ਆ ਵੀ ਉਹਨੇ ਉਹਨਾਂ ਵਿੱਚ ਹੀ ਆਉਂਦੇ ਹੋਣਗੇ ਨਾ ਜਿਨ੍ਹਾਂ ਦੀਆਂ ਮੈਂ ਵੀਡੀਓ ਵਿੱਚ ਚਲਾਈਆਂ, ਇਹ ਵੀ ਉੱਨੀ ਸੌ ਛਿਆਨਵੇਂ ਤੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਵਿੱਚ ਬਰਥ ਹੋਊਗਾ। ਤੇ ਆ ਇਹਨਾਂ ਨੂੰ ਤਾਂ ਬਸ ਆਹ ਚੀਜ਼ ਮਿਲ ਗਈ। ਹੁਣ ਸੋਸ਼ਲ ਮੀਡੀਆ ਨੇ ਬਹੁਤ ਜ਼ਿਆਦਾ ਚੀਜ਼ਾਂ ਸਾਡੀਆਂ ਖਰਾਬ ਕਰ ਦੇਣੀਆਂ, ਬਹੁਤ ਜ਼ਿਆਦਾ।
ਰਿਸ਼ਤੇ ਤਾਂ ਆਪਾਂ ਆਪਦੇ ਸਾਹਮਣੇ ਹੀ ਵੇਖ ਲਏ ਵਿਗੜਦੇ ਹਨਾ। ਇੱਕ ਆਪਾਂ ਇਹ ਇੱਕ ਆਪਾਂ ਅਲੱਗ ਵੀਡੀਓ ਕਰਾਂਗੇ ਚਲੋ, ਤੇ ਪਰ ਮੈਂ ਆਹ ਚੀਜ਼ ਕਰਦਾ ਵੀ ਲੋਕਾਂ ਨੂੰ ਸਾਡਿਆਂ ਨੂੰ ਚੇਤੇ ਕਿੱਥੇ ਆਉਣਾ ਜੂਨ ਦੇ ਮਹੀਨੇ 'ਚ ਕੀ ਹੋਇਆ ਸੀ। ਸਾਡੇ ਲੋਕ ਤਾਂ ਇੱਧਰ ਆਹ ਕੰਮਾਂ 'ਚ ਬਿਜੀ ਹੋਏ ਪਏ ਆ। ਸੋ ਜਿਹੜੇ ਇਹ ਕੰਮਾਂ 'ਚ ਬਿਜੀ ਹੋਏ ਪਏ ਆ, ਇਹ ਚੀਜ਼ਾਂ ਨਹੀਂ ਉਹਨਾਂ ਲਈ ਲਾਹਨਤ ਆ। ਤੇ ਜਿਹੜੇ ਬੰਦਿਆਂ ਨੂੰ ਅੱਜ ਵੀ ਚੇਤੇ, ਅੱਜ ਵੀ ਯਾਦ ਕਰ ਰਹੇ ਆ, ਤੇ ਉਹਨਾਂ ਬੰਦਿਆਂ ਨੂੰ ਸਲੂਟ ਆ ਵੀ ਚਲੋ ਦਿਲਾਂ 'ਚ ਹਨਾ। ਤੇ ਬਾਕੀ ਜੋ ਆ ਜੂਨ ਦਾ ਮਹੀਨਾ ਉਹ ਹਨਾ, ਜਿਹੜੇ ਜਿਹੜੇ ਜਾਣਦੇ ਉਹਨਾਂ ਨੂੰ ਹੀ ਪਤਾ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।